ਦੇਖੋ ਜੀ, ਜਦੋਂ ਲੋਕ ਇਲੈਕਸ਼ਨ ਲੜਦੇ ਹੋਣ, ਜਦੋਂ ਸੰਗਤ ਆਪ ਮੁਹਾਰੇ ਹੋਵੇ, ਫਿਰ ਮੁਕਾਬਲਾ ਕੋਈ ਨਹੀਂ ਹੁੰਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਅੱਜ ਅੱਧੀ ਰਾਤ ਨੂੰ ਜੇ ਇੱਕ ਸੁਨੇਹਾ ਲੱਗਦਾ ਹੈ ਤੇ ਇਸ ਤਰ੍ਹਾਂ ਪਿਆਰ ਕਰਨ ਵਾਲੇ ਇੰਨੀ ਸੰਗਤ ਪਹੁੰਚ ਜਾਂਦੀ ਹੈ, ਇਹਦਾ ਮਤਲਬ ਫਿਰ ਇਹ ਜੋਸ਼ ਹੈ ਇਹਨਾਂ ਦੇ ਵਿੱਚ, ਕੋਈ ਵੱਖਰਾ ਚਮਤਕਾਰ ਕਰਦਾ ਹੈ।
ਸਰ, ਇੱਕ ਨਾ ਡੇਰਾ ਬਾਬਾ ਨਾਨਕ 'ਚ ਕਾਫੀ ਦੇਰ ਦਾ ਇੱਕ ਫੈਕਟਰੀ ਜਾਂ ਕੋਈ ਕਾਲਜ ਦੀ ਆ ਰਹੀ ਹੈ ਵੀ ਕਦੀ ਇੱਥੇ ਕੋਈ ਹੋਇਆ ਨਹੀਂ।
ਇਹ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪੰਚਾਇਤੀ ਜ਼ਮੀਨ ਬਹੁਤ ਜ਼ਿਆਦਾ। ਇੱਥੇ ਚਾਹੀਦੀ ਸੀ ਕੋਈ ਵੱਡੀ ਇੰਡਸਟਰੀ ਸਾਨੂੰ ਮਿਲਦੀ, ਵੱਡਾ ਪਲਾਨ ਆਊਟ ਕੋਈ ਇੱਥੇ ਹੁੰਦਾ, ਪਰ ਆਪਾਂ ਵਾਂਝੇ ਰਹਿ ਗਏ। ਕਾਰਨ ਕੀ ਆ? ਕਾਰਨ ਇਹ ਵੀ 10 ਸਾਲ ਬੀਜੇਪੀ ਸਰਕਾਰ ਰਹੀ, ਐਮਪੀ ਸਨੀ ਦਿਓਲ ਰਿਹਾ, ਹੁਣ ਜਿਹਨੇ ਰਹਿਣਾ ਹੀ ਬੰਬੇ, ਉਹਨੇ ਇੱਥੇ ਤੱਕ ਹੀ ਸੋਚਣਾ। ਸੋ ਕਹਿਣ ਦਾ ਭਾਵ ਇਹ ਆ ਵੀ ਅੱਗੇ ਕਾਂਗਰਸ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਜੇ ਚੰਗੇ ਕੰਮ ਕੀਤੇ ਹੋਣ ਤਾਂ ਲੋਕ ਆਪੇ ਵੋਟਾਂ ਪਾ ਦਿੰਦੇ। ਸੋ ਸਾਡੇ ਹੱਕ ਉੱਪਰ ਤੱਕ ਪਹੁੰਚਾਏ ਨਹੀਂ ਗਏ। ਸੋ ਇਸ ਵਾਰ ਸਾਡਾ ਫਰਜ਼ ਬਣਦਾ ਹੈ ਵੀ ਜੇ ਮੈਨੂੰ ਲੋਕ ਬਣਾ ਕੇ ਭੇਜਦੇ ਆ, ਮੈਂ ਆਪਣੇ ਲੋਕ ਸਭਾ ਗੁਰਦਾਸਪੁਰ ਦੀ, ਉਹਦੇ ਚ ਡੇਰਾ ਬਾਬਾ ਨਾਨਕ ਦੀ ਆਵਾਜ਼ ਜਿਹੜੀ ਆ ਉਹ ਵੀ ਮੈਂ ਰੱਖਾਂ, ਕਿਉਂਕਿ ਇਹ ਬਾਰਡਰ ਏਰੀਆ ਵਾ, ਇਹਦੀਆਂ ਆਪਣੀਆਂ ਬੜੀਆਂ ਸਮੱਸਿਆਵਾਂ ਨੇ। ਸੋ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਕਾਂਗਰਸ ਵਾਲੇ ਹਲੇ ਜ਼ਿਲ੍ਹੇ ਦੇ ਵਿੱਚ ਕੋਈ ਉਮੀਦਵਾਰ ਨਹੀਂ ਐਲਾਨ ਰਹੇ, ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਤੇ ਉਹਨਾਂ ਦੀ ਮਰਜ਼ੀ ਹੈ ਜੀ। ਇਹ ਨਾ ਹੋਵੇ, ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਵੀ ਛੇਤੀ ਐਲਾਨ ਦਿਓ, ਨਹੀਂ ਤੇ ਝਾੜੂ ਅਸੀਂ ਸਾਰਾ ਫਿਰ ਜਾਣਾ ਜੇ। ਮੈਂ ਸਲਾਹ ਦੇ ਸਕਦਾ, ਠੀਕ ਹੈ ਨਾ? ਫਿਰ
ਭਾਜਪਾ ਦਾ ਬੜਾ ਵਿਰੋਧ ਹੋ ਰਿਹਾ ਜੀ ਸਾਰੇ ਪੰਜਾਬ ਦੇ ਵਿੱਚ ਜੀ।
ਦੇਖੋ ਜੀ, ਭਾਜਪਾ ਦਾ ਵਿਰੋਧ ਹੋਣਾ ਹੀ ਹੈ ਜੀ। 10 ਸਾਲ ਬੀਜੇਪੀ ਦੀ ਸਰਕਾਰ ਰਹੀ, 5 ਸਾਲ ਐਮਪੀ ਰਿਹਾ। ਮੈਂ ਪੁੱਛਣਾ ਚਾਹੁੰਦਾ, ਇੱਕ ਕੰਮ ਗਿਣਾ ਦੇਣ, ਇੱਕ ਕੰਮ ਕੀ ਕੀਤਾ ਇਹਨਾਂ ਨੇ, ਇੱਕ ਕੰਮ ਗਿਣਾ ਦੇਣ। ਤੇ ਵਿਰੋਧ ਨਾ ਹੋਵੇ ਤੇ ਫਿਰ ਹੋਰ ਇਹਨਾਂ ਨੂੰ ਫਿਰ ਫੁੱਲਾਂ ਦੇ ਹਾਰ ਪਾਈਏ, ਠੀਕ ਹੈ ਨਾ ਜੀ? ਸੋ ਕਹਿਣ ਦਾ ਭਾਵ ਲੋਕ ਤਿਆਰ ਨੇ। ਅੱਗੇ ਸੀ ਲੋਕ ਜਾਤ ਪਾਤ ਪੰਥ ਧਰਮ ਦੇ ਨਾਂ ਤੇ ਵੋਟਾਂ ਪਾਉਂਦੇ, ਉਹਨਾਂ ਦਾ ਸਤਿਕਾਰ ਆ, ਉਹ ਇੱਕ ਅਲੱਗ ਮੈਟਰ ਆ, ਸਤਿਕਾਰ ਆ ਉਹਨਾਂ ਦਾ। ਪਰ ਜਿਹੜੀ ਸਿਆਸਤ ਹੈ, ਇਹ ਸਿਆਸਤ ਜਿਹੜੀ ਇਹ ਲੋਕ ਹੁਣ ਕੰਮ ਦੇ ਨਾਂ ਨੂੰ ਵੋਟਾਂ ਪਾਉਂਦੇ ਨੇ। ਜਿਹੜਾ ਕੰਮ ਕਰੂਗਾ ਉਹਨੂੰ ਲੋਕ ਅੱਗੇ ਲੈ ਕੇ ਆਉਣਗੇ। ਉਸ ਤਰ੍ਹਾਂ ਹੁਣ ਕੋਈ ਵੀ ਬੰਦਾ ਜਿਹੜਾ ਵਾ ਹਵਾ 'ਚ ਗੱਲਾਂ ਕਰਨ ਵਾਲਾ, ਜਿਸ ਤਰ੍ਹਾਂ ਸੰਨੀ ਦਿਓਲ ਨਲਕਾ ਪੁੱਟੀ ਜਾਂਦਾ, ਇਹ 2.5 ਕਿਲੋ ਦਾ ਹੱਥ ਲੱਭਾ। ਗੱਲਾਂ ਨੂੰ ਵੋਟ ਨਹੀਂ ਪੈਣੀ, ਹੁਣ ਕੰਮ ਨੂੰ ਵੋਟ ਪਊਗੀ, ਠੀਕ ਹੈ।